Gangster kala Dhanola ਦੇ ਪਰਿਵਾਰ ਨੇ ਪੁਲਿਸ ਤੇ ਫੇਕ Encounter ਦਾ ਇਲਜ਼ਾਮ ਲਾਇਆ ਹੈ। 18 ਫਰਵਰੀ ਨੂੰ ਬਰਨਾਲਾ ਦੇ ਬਡਬਰ ਕੋਲ AGTF ਨੇ Gangster kala Dhanola ਨੂੰ Encounter ਦੌਰਾਨ ਮਾਰ ਦਿੱਤਾ ਸੀ। ਕਾਲਾ ਧਨੌਲਾ ਦੇ ਪਰਿਵਾਰ ਦਾ ਦਾਅਵਾ ਹੈ ਕਿ ਉਹ ਕਿਸੇ ਵੀ ਮਾਮਲੇ 'ਚ ਭਗੌੜਾ ਨਹੀਂ ਸੀ। ਕਾਲਾ ਦੀ ਪਤਨੀ ਨੇ ਇਸ Encounter ਦੀ ਮੈਜਿਸਟ੍ਰੇਟ ਜਾਂਚ ਮੰਗੀ ਹੈ। ਸੰਗਰੂਰ ਤੋਂ ਐਮਪੀ ਸਿਮਰਨਜੀਤ ਸਿੰਘ ਮਾਨ ਨੇ ਵੀ Encounter ਤੇ ਸਵਾਲ ਚੁੱਕਦਿਆਂ ਮਾਨ ਸਰਕਾਰ ਨੂੰ ਘੇਰਿਆ ਹੈ।
ਉਹ ਉਹਨਾਂ ਦਾ ਫੇਕ Encounter ਹੋਇਆ ਤੇ ਅੱਜ ਤੱਕ ਅਸੀਂ 307 ਦੇ ਪਰਚੇ ਵਿੱਚ ਕਦੇ ਵੀ Encounter ਨਹੀਂ ਸੁਣਦਾ। ਛੋਟਾ ਜਿਹਾ ਪਰਚਾ ਸੀ, ਇਹਦੇ ਵਿੱਚ ਸਾਡੇ ਸਮਝੌਤੇ ਦੀ ਗੱਲ ਵੀ ਚੱਲ ਰਹੀ ਸੀ ਤੇ ਉਹਨਾਂ ਨੇ ਜਾਣ ਬੁੱਝ ਕੇ ਪੁਲਿਸ ਨੇ ਉਹਨਾਂ ਦਾ Encounter ਕਰਤਾ। ਸਾਨੂੰ ਇਨਸਾਫ ਮਿਲਣਾ ਚਾਹੀਦਾ ਇਹਦੇ ਵਿੱਚ।
ਕਿਸ ਤਰ੍ਹਾਂ ਉਹ ਜ਼ਿੰਦਗੀ ਆਪਣੀ ਜੀ ਰਹੇ ਸੀ, ਕਿਸ ਤਰ੍ਹਾਂ ਉਹਨਾਂ ਦਾ ਸੁਭਾਅ ਸੀ, ਕਿਸ ਤਰ੍ਹਾਂ ਰਹਿੰਦੇ ਸੀ ਘਰੇ?
ਹੁਣ ਉਹ ਸਮਾਜ ਸੇਵੀ ਬਣੇ ਹੋਏ ਸੀ, ਬਲੱਡ ਖੂਨ ਦੇ ਕੈਂਪ ਵੀ ਲਾਏ, ਕੁੜੀਆਂ ਦੇ ਵਿਆਹ 'ਤੇ ਮੈਡੀਕਲ ਕੈਂਪ ਲਾਏ ਤੇ ਉਹ ਨਸ਼ੇ ਵੀ ਛੁਡਾਉਂਦੇ ਸੀਗੇ ਤੇ ਹੁਣ ਉਹਨਾਂ ਇਸ ਮੈਂ ਸਿੱਧੇ ਰਸਤੇ ਪਾਵਾਂ, ਉਹਦੇ ਗਲਤ ਕੰਮਾਂ ਛੱਡ ਕੇ।
ਤੇ ਸਾਰੇ ਪਿੰਡ ਨਾਲ, ਸਾਰੇ ਆਂਢ ਗੁਆਂਢ ਸਾਰਿਆਂ ਨਾਲ ਮਿਲਣ ਵਰਤਾਅ ਵਰਤਾ ਵਧੀਆ?
ਹਾਂਜੀ, ਉਹ ਦੋ ਵਾਰ ਅਸੀਂ ਨਗਰ ਕੌਂਸਲ ਦੇ ਪ੍ਰਧਾਨ ਵੀ ਰਹਿ ਚੁੱਕੇ ਹਾਂ ਤੇ ਪੰਜ ਵਾਰ ਉਹ ਅੰਦਰ ਬੈਠਾ ਇਲੈਕਸ਼ਨ ਵੀ ਲੜ ਚੁੱਕਿਆ ਆਪਦੇ ਵਾਰਡ ਦੀ। ਸਾਨੂੰ ਇਹ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਫੇਕ Encounter ਹੋਇਆ ਵੀ ਕਿਉਂ ਕਿਉਂ ਕੀਤਾ ਗਿਆ।
ਤੁਸੀਂ ਪੋਸਟਮਾਰਟਮ ਦੁਬਾਰਾ ਕਰਾਉਣ ਦੀ ਵੀ ਗੱਲ ਕੀਤੀ ਸੀਗੀ।
ਉਹ ਪੋਸਟਮਾਰਟਮ ਸਾਨੂੰ ਕੋਈ ਗੱਲ ਨੀ, ਸਾਨੂੰ ਵਿਸ਼ਵਾਸ ਹੈ। ਸਿਰਫ ਜਿਹੜੇ ਉਹਦੇ ਨਾਲ ਬੰਦੇ ਸੀ, ਉਹ ਜਿਹੜੇ ਪੁਲਿਸ ਦੇ ਗੋਲੀਆਂ ਚੱਲੀਆਂ ਨੇ, ਉਹ ਵੀ ਸਾਨੂੰ ਦਿਖਾਈ ਜਾਣ ਵੀ ਉਹ ਕਿਵੇਂ ਚੱਲੀਆਂ ਨੇ, ਕਿ ਵੀ ਫਟ ਉਹਨਾਂ ਦੇ ਝਰੀਟੇ ਨੇ। ਸਿਰਫ ਜਿਹੜੇ ਨਾਲ ਬੰਦੇ ਸੀ ਉਹਨਾਂ ਦੇ ਇੱਕ ਵੀ ਗੋਲੀ ਨਹੀਂ ਵੱਜੀ, ਉਹ ਉਹਨਾਂ ਨੇ ਫੜ ਕੇ ਸਾਨੂੰ ਹਜੇ ਤੱਕ ਦਿਖਾਏ ਨਹੀਂ ਕਿ ਵੀ ਕਿਵੇਂ ਠੀਕ ਨੇ ਕਿ ਨਹੀਂ ਉਹ।
ਜਿਵੇਂ ਕਹਿੰਦੇ ਗੁਰਮੀਤ ਸਿੰਘ ਤੇ 50 ਦੇ ਕਰੀਬ ਪਰਚੇ ਸੀ, ਲੱਗਦਾ ਕਿ ਪਹਿਲਾਂ ਅਦਾਲਤ 'ਚ ਪਰਚੇ ਚੱਲਦੇ ਸੀ, ਹੁਣ ਪੁਲਿਸ ਨੇ ਸਿੱਧੀ ਆਪਦੀ ਕਾਰਵਾਈ ਕਰਤੀ।
ਨਹੀਂ, ਪਰਚੇ ਚੱਲਦੇ ਸੀ ਉਹ, ਕਿਉਂਕਿ ਉਹ ਸਾਰੇ ਝੂਠੇ ਪਰਚੇ ਸੀ, ਸਾਰੇ ਬਰੀ ਹੋਏ। ਸਾਡੇ ਲਈ ਕਾਗਜ਼ ਸਾਰੀਆਂ ਓਰੀਜਨਲ ਸਾਡੇ ਲਵੇ ਹੈਗੇ ਨੇ ਕਾਗਜ਼ ਉਹਨਾਂ ਦੇ।
ਨਹੀਂ, ਇਹ ਜਿਹੜੀ
ਗਿਆ 307 ਦੇ ਪਰਚੇ ਵਿੱਚ ਕਦੇ ਵੀ Encounter ਨਹੀਂ ਸੁਣਿਆ। ਛੋਟਾ ਜਿਹਾ ਪਰਚਾ ਸੀ, ਬਹੁਤਾ ਵੱਡਾ ਨਹੀਂ ਸੀ। ਜੱਜ ਵੱਲੋਂ ਇਨਕੁਆਇਰੀ ਕੀਤੀ ਜਾਵੇ, ਹਾਈ ਕੋਰਟ ਦੇ ਜੱਜ ਵੱਲੋਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅਫਸੋਸ ਦੇ ਦਿਨ ਦੇ ਵਿੱਚ ਗੁਰਮੀਤ ਸਿੰਘ ਕਾਲੇ ਦੇ ਘਰ ਬੈਠੇ ਹਾਂ। ਉਹਨਾਂ ਦੀ ਮਾਤਾ ਨੂੰ ਮੈਂ ਮਿਲਿਆ, ਉਹਨਾਂ ਦੀ ਧੀ ਨੂੰ ਮੈਂ ਮਿਲਿਆ, ਉਹਨਾਂ ਦੇ ਪਾਪਾ ਨੂੰ ਮੈਂ ਮਿਲਿਆ ਤੇ ਸੈਂਕੜੇ ਹੋਰ ਜਿਹੜੀਆਂ ਬੀਬੀਆਂ ਇੱਥੇ ਅਫਸੋਸ ਕਰਨ ਆਈਆਂ ਉਹਨਾਂ ਨੂੰ ਮਿਲਿਆ। ਤੇ ਇਹ ਜਿਹੜਾ ਪੁਲਿਸ ਨੇ ਗੁਰਮੀਤ ਸਿੰਘ ਨੂੰ ਫੇਕ Encounter ਇੱਕ ਫੜ ਕੇ ਮਾਰ ਦੇਣਾ, ਅਸੀਂ ਸਮਝਦੇ ਸੀਗੇ ਕਿ ਇਹ ਰਵਾਇਤ ਹੁਣ ਚਲੀ ਗਈ ਹੈ। ਜਦੋਂ ਸਿੱਖਾਂ ਦਾ ਆਜ਼ਾਦੀ ਦਾ ਯੁੱਧ ਸੀ, ਉਦੋਂ ਫੜ ਕੇ ਸਿੱਖਾਂ ਨੂੰ ਮਾਰਿਆ ਜਾਂਦਾ ਸੀਗਾ, ਪਰ ਜਿਹੜੇ ਗੁਰਮੀਤ ਸਿੰਘ ਕਾਲਾ ਸੀਗੇ, ਉਹਨਾਂ ਦਾ ਨਾਂ ਤਾਂ ਗੈਂਗਸਟਰਸ ਦੇ ਵਿੱਚ ਸੀਗਾ, ਪਰ ਮੈਂ ਇਸੇ ਘਰ ਬਹੁਤ ਵਾਰੀ ਆਇਆ ਤੇ ਇੱਕ ਵਾਰੀ ਮੈਨੂੰ ਬੁਲਾਇਆ ਗਿਆ ਸੀ ਜਦੋਂ ਗੁਰਮੀਤ ਸਿੰਘ ਨੇ ਇੱਥੇ ਬਲੱਡ ਕੈਂਪ ਕੀਤਾ ਸੀਗਾ। ਦੂਸਰੀ ਗੱਲ ਹੈ ਕਿ ਗੁਰਮੀਤ ਸਿੰਘ ਨਸ਼ਿਆਂ ਦੇ ਬਿਲਕੁਲ ਖਿਲਾਫ ਹੋ ਗਿਆ ਸੀਗਾ ਔਰ ਇਹਦੀ ਕੋਸ਼ਿਸ਼ ਸੀਗੀ ਕਿ ਪਿੰਡ ਪਿੰਡ ਜਾ ਕੇ ਜਿਹੜੇ ਨਸ਼ੇ ਹੈ, ਜਿਵੇਂ ਸਾਡਾ ਭਾਈ ਝੋਟਾ ਹੈਗਾ, ਇਹ ਸਾਰੇ ਇੱਕ ਮੰਚ ਦੇ ਉੱਤੇ ਖੜੇ ਹੋ ਗਏ ਸੀਗੇ ਕਿ ਅਸੀਂ ਨਸ਼ਿਆਂ ਨੂੰ ਬੰਦ ਕਰਨਾ। ਪਰ ਦੂਜੇ ਪਾਸੇ ਝੋਟੇ ਨੂੰ ਵੀ ਪੁਲਿਸ ਨੇ ਬਹੁਤ ਤੰਗ ਕੀਤਾ, ਫੜ ਕੇ ਜੇਲ੍ਹ 'ਚ ਵੀ ਦੇ ਦਿੱਤਾ। ਮੈਨੂੰ ਸਮਝ ਨਹੀਂ ਕਿ ਸਰਕਾਰ ਨਸ਼ਿਆਂ ਨੂੰ ਰੋਕਣਾ ਚਾਹੁੰਦੀ ਹੈ, ਹੈਰੋਇਨ ਨੂੰ, ਜਾਂ ਇਸ ਦਾ ਵਧਾਵਾ ਚਾਹੁੰਦੀ ਹੈ। ਗੁਰਮੀਤ ਸਿੰਘ ਨੂੰ ਫੜ ਕੇ ਇੱਕ Encounter ਦੇ ਵਿੱਚ ਮਾਰ ਦੇਣਾ, ਮੈਂ ਸਮਝਦਾ ਕਿ ਇਹ ਰਵਾਇਤ, ਇਹ ਜਿਹੜੀ ਇੰਡੀਆ ਦੇ ਵਿੱਚ ਹਿੰਦੂਤਵਾ ਦੀ ਸਰਕਾਰ ਦੇ ਵਿੱਚ ਇਹ ਬੇਰਹਿਮੀ ਫੈਲ ਗਈ ਹੈ, ਇਸ ਨੂੰ ਖਤਮ ਕਰਨਾ ਪਊਗਾ। ਸਾਡੀ ਮੰਗ ਹੈ ਕਿ ਇਹ ਜਿਹੜਾ ਕਤਲ ਕੀਤਾ ਗਿਆ ਝੂਠਾ Encounter ਗੁਰਮੀਤ ਸਿੰਘ ਦਾ, ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਵੇ, ਜਿਹਦੇ ਨਾਲ ਸਾਡੇ ਤੇ ਵਿਸ਼ਵਾਸ ਬੱਝੇ ਕਿ ਇਹ ਸਹੀ Encounter ਹੈ ਕਿ ਇਹਨੂੰ ਫੜ ਕੇ ਮਾਰਿਆ ਗਿਆ। ਜਿੱਥੋਂ ਤੱਕ ਮੇਰੀ ਇਨਫੋਰਮੇਸ਼ਨ ਹੈ, ਬਤੌਰ ਮੈਂਬਰ ਪਾਰਲੀਮੈਂਟ ਇਸ ਇਲਾਕੇ ਦੀ, ਪੁਲਿਸ ਨੇ ਇਸ ਨੂੰ ਪਹਿਲਾਂ ਕਾਬੂ ਕਰ ਲਿਆ ਸੀਗਾ ਤਾਂ ਫਿਰ ਉਸ ਤੋਂ ਬਾਅਦ ਇਸ ਨੂੰ ਮਾਰਿਆ। ਮੇਰੇ ਕੋਲੇ ਇਹ ਵੀ ਇਤਲਾਹ ਹੈ ਕਿ ਜਦੋਂ ਇਹ ਘੇਰੇ 'ਚ ਆ ਗਿਆ ਗੁਰਮੀਤ ਸਿੰਘ, ਤਾਂ ਇਹਨੇ ਹੱਥ ਚੱਕਤੇ ਸੀਗੇ ਕਿ ਮੈਂ ਸਰੈਂਡਰ ਕਰਦਾ। ਬਾਵਜੂਦ ਉਸ ਦੇ ਪੁਲਿਸ ਨੇ ਕਾਇਰਤਾ ਦਿਖਾਈ ਹੈ ਕਿ ਇਸ ਬੰਦਾ ਜਿਹੜਾ ਅੱਗੇ ਸਰੈਂਡਰ ਕਰਨ ਲੱਗਿਆ, ਉਹਨੂੰ ਗੋਲੀਆਂ ਦੇ ਨਾਲ ਭੁੰਨ ਕੇ ਮਾਰ ਦਿੱਤਾ ਗਿਆ। ਸੋ ਅਸੀਂ ਸਿੱਖ ਹਾਂ ਜਿਹੜੇ, ਅਸੀਂ ਸਮਝਦੇ ਹਾਂ ਕਿ ਸਾਡੀ ਸੁਰੱਖਿਆ ਹੁਣ ਬੜੇ ਖਤਰੇ ਦੇ ਵਿੱਚ ਹੈ ਤੇ ਕਿਸੇ ਵੇਲੇ ਵੀ ਸਾਨੂੰ ਮਾਰ ਦਿੱਤਾ ਜਾ ਸਕਦਾ ਹੈਗਾ।